ਬੈਠਾ ਰਿਹਾ ਮੈਂ ਅੱਧਾ ਪੌਣਾ ਘੰਟਾ, ਘੰਟਾ ਬੈਠਾ ਰਿਹਾ। ਤਾਂ ਮਹਾਰਾਜ ਕਹਿੰਦੇ ਆ ਗਿਆ ਵਕੀਲ? ਮੈਂ ਹਾਂ ਜੀ। ਅੱਜ ਤੈਨੂੰ ਇੱਕ ਗੱਲ ਦੱਸਾਂ ਕਹਿੰਦੇ। ਮੈਂ ਜੀ ਕਰ ਦੋ ਕਿਰਪਾ। ਵਕੀਲ ਸਮਾਂ ਬਹੁਤ ਭਿਅੰਕਰ ਆ ਰਿਹਾ ਕਹਿੰਦੇ, 24 ਤੱਕ ਕੱਢਤਾ, ਪਰ 25 ਵਿੱਚ ਜਲੇ ਜਲ ਹੋ ਜਾਣਾ ਉਹਦਾ, ਬਹੁਤ ਪਾਣੀ ਆਉਣਾ ਹੈ,
ਹੂੰ।
ਬਹੁਤ ਪਾਣੀ ਆਉਣਾ, ਡੱਗ ਮੱਗ ਹੋ ਜਾਣਾ ਸਾਰਾ ਕੁਝ ਡੱਗ ਮੱਗ। ਵੱਧ ਤੋਂ ਵੱਧ ਪਾਠ ਪੂਜਾ ਕਰੋ। ਮੈਂ ਕਿਹਾ 7 ਵਜੇ ਕਿਰਪਾ ਰੱਖਿਓ। ਮੈਂ ਕਿਹਾ ਮਹਾਰਾਜ ਹੁਣ ਵੀ ਬੇਨਤੀ ਕਰਦਾ ਮਹਾਰਾਜ ਕਿਰਪਾ ਰੱਖਿਓ, ਕਿਰਪਾ ਰੱਖਿਓ, ਚੜ੍ਹਦੀ ਕਲਾ ਰੱਖਿਓ, ਸੰਗਤ ਤੇ ਰਹਿਮਤਾਂ ਬਖਸ਼ੋ, ਬਚਾਓ ਕਰਿਓ ਸੰਗਤ ਦਾ।